ਦੋ ਤਰ੍ਹਾਂ ਦੀ ਸੰਗਤ ਹੁੰਦੀ ਹੈ, ਇੱਕ ਸੰਗਤ ਹੈ ਕੁਸੰਗਤ, ਇੱਕ ਸੰਗਤ ਹੈ ਸਤਸੰਗਤ। ਕੁਸੰਗਤ ਦੇ ਮਾੜੇ ਨਤੀਜੇ ਬਹੁਤ ਜ਼ਿਆਦਾ ਨੇ ਔਰ ਸਤ ਸੰਗਤ ਦੇ ਚੰਗੇ ਨਤੀਜੇ ਬਹੁਤ ਜ਼ਿਆਦਾ ਨੇ। ਇੱਕ ਵਾਰ ਨਾ ਕੀ ਹੋਇਆ, ਇੱਕ ਕਾਂ ਦੀ ਔਰ ਇੱਕ ਹੰਸ ਦੀ ਆਪਸ ਵਿੱਚ ਮਿੱਤਰਤਾ ਹੋ ਗਈ। ਤੇ ਹੰਸ ਕਹਿਣ ਲੱਗਿਆ ਕਿ ਭਰਾ, ਤੂੰ ਕਦੇ ਸਾਡੇ ਘਰ ਆਈਂ, ਤੈਨੂੰ ਆਪਣੀ ਆਓ ਭਗਤ ਅਸੀਂ ਦਿਖਾਵਾਂਗੇ। ਕਹਿੰਦਾ, ਠੀਕ ਹੈ। ਜਿਸ ਵੇਲੇ ਆਇਆ ਤੇ ਉਹਨੇ ਮਾਨ ਸਰੋਵਰ ਉੱਪਰ ਕਾਂ ਨੂੰ ਬਿਠਾਇਆ, ਹੀਰੇ ਮੋਤੀ ਦਿਖਾਏ, ਸੁੰਦਰ ਸੁੰਦਰ ਪਦਾਰਥ ਛਕਾਣ ਵਾਸਤੇ ਰੱਖੇ। ਪਰ ਕਾਂ ਜੋ ਹੋਇਆ, ਉਹਨੇ ਛਕਣਾ ਕੁਝ ਹੋਰ ਹੈ, ਕਿਉਂਕਿ ਗੁਰਬਾਣੀ ਵੀ ਇਸ ਗੱਲ ਨੂੰ ਕਹਿੰਦੀ ਹੈ ਕਿ ਕਾਂ ਕਦੇ ਵੀ ਪਦਾਰਥ ਨਹੀਂ ਛਕ ਸਕਦਾ, ਮੋਤੀ ਹੀਰੇ ਨਹੀਂ ਖਾ ਸਕਦਾ, ਉਹਨੇ ਗੰਦ ਖਾਣਾ ਹੈ। ਜਿਸ ਵੇਲੇ ਕਾਂ ਕੋਲੋਂ ਸਰੋਵਰ ਤੇ ਰਿਹਾ ਨਾ ਗਿਆ, ਉਹ ਉੱਥੋਂ ਉੱਡ ਗਿਆ। ਤੇ ਪਰਤ ਕੇ ਕਾਂ ਕਹਿਣ ਲੱਗਾ, ਜੀ ਤੁਸੀਂ ਵੀ ਆਓ ਸਾਡੇ ਕੋਲ, ਤੁਹਾਡੀ ਆਓ ਭਗਤ ਹੁਣ ਮੈਂ ਕਰਾਂ। ਕਾਂ ਲੈ ਗਿਆ ਰੂੜੀ ਤੇ, ਵੀ ਗੰਦ ਮੰਦ ਪਿਆ ਹੋਇਆ ਸੀ, ਇਹਨੂੰ ਖਾਓ। ਹੁਣ ਹੋਵੇ ਹੰਸ ਤੇ ਗੰਦ ਮੰਦ ਖਾਵੇ, ਹੋਵੇ ਗੁਰੂ ਦਾ ਸਿੱਖ ਤੇ ਗੰਦ ਮੰਦ ਖਾਵੇ, ਗੰਦ ਮੰਦ ਬੋਲੇ, ਗੰਦ ਮੰਦ ਥਾਵਾਂ ਤੇ ਜਾਵੇ, ਇਹ ਹੋ ਨਹੀਂ ਸਕਦਾ। ਜਿਸ ਵੇਲੇ ਹੰਸ ਨੇ ਵੀ ਕੁਝ ਨਾ ਖਾਧਾ ਤੇ ਇਹ ਦੋਵੇਂ ਮਹਿਲ ਦੀ ਇੱਕ ਦਰਖਤ ਦੀ ਟਾਹਣੀ ਤੇ ਜਾ ਕੇ ਬਹਿ ਗਏ। ਕਾਂ ਨੇ ਕਰ ਦਿੱਤੀ ਬਿੱਠ ਤੇ ਥੱਲੇ ਰਾਜਾ ਸੁੱਤਾ ਹੋਇਆ ਸੀ। ਹੁਣ ਉਹ ਬਿੱਠ ਕਰਕੇ ਉੱਡ ਗਿਆ, ਕਿਉਂਕਿ ਜਿਹੜੇ ਚਲਾਕ ਲੋਕ ਨੇ ਨਾ, ਉਹ ਚਲਾਕੀਆਂ ਕਰਕੇ ਤੇ ਰਫੂ ਚੱਕਰ ਹੋ ਜਾਂਦੇ ਨੇ। ਵਿਚਾਰਾ ਜਿਹੜਾ ਸਾਧੂ ਬੰਦਾ ਹੈ, ਜਿਹੜਾ ਸਿੱਧਾ ਬੰਦਾ ਹੈ, ਉਹ ਫਸ ਜਾਂਦਾ ਹੈ। ਰਾਜੇ ਨੇ ਵੇਖਿਆ ਕਿ ਕਾਂ ਉੱਡ ਗਿਆ, ਉਹਨੇ ਸਿੱਧਾ ਮਾਰਿਆ ਤੀਰ ਉਸ ਹੰਸ ਨੂੰ। ਤੇ ਹੰਸ ਜਦੋਂ ਆ ਕੇ ਡਿੱਗਿਆ ਤੇ ਉਹਨੇ ਪਰਤ ਕੇ ਕਹਿ ਦਿੱਤਾ ਕਿ ਦੇਖਿਆ ਹੰਸ, ਤੂੰ ਮੇਰੇ ਉੱਪਰ ਬਿੱਠ ਕੀਤੀ ਤੇ ਤੈਨੂੰ ਇਹਦੀ ਸਜ਼ਾ ਮਿਲੀ। ਹੰਸ ਕਹਿਣ ਲੱਗਾ, ਮੈਂ ਨਹੀਂ ਸੀ ਕੀਤੀ, ਉਹ ਤੇ ਕਾਂ ਕਰਕੇ ਚਲਿਆ ਗਿਆ, ਪਰ ਮੈਨੂੰ ਇਹਦੀ ਸਜ਼ਾ ਕਿਉਂ? ਰਾਜੇ ਨੇ ਫਿਰ ਬੜਾ ਪਿਆਰਾ ਬਚਨ ਕਿਹਾ। ਰਾਜਾ ਕਹਿਣ ਲੱਗਾ, ਭਾਵੇਂ ਤੂੰ ਉਹ ਮਾੜਾ ਕਰਮ ਨਹੀਂ ਕੀਤਾ, ਪਰ ਤੂੰ ਮਾੜੇ ਬੰਦੇ ਦੀ ਸੰਗਤ ਕੀਤੀ ਹੈ, ਕਾਂ ਦੀ ਸੰਗਤ ਕੀਤੀ, ਤੇ ਹੰਸ ਨੂੰ ਵੀ ਸਜ਼ਾ ਮਿਲਦੀ ਹੈ। ਕਈ ਵਾਰ ਮਨਮੁਖ ਦੀ ਸੰਗਤ ਕੀਤਿਆਂ ਗੁਰਮੁਖ ਨੂੰ ਵੀ ਸਜ਼ਾ ਮਿਲਦੀ ਹੈ। ਇਸ ਕਰਕੇ ਸੰਗਤ ਕਰੀਐ ਸਾਧ ਕੀ।